ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ My Home and My Work channel ਤੇ ਤੁਹਾਡਾ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਦਾ ਚੈਨਲ ਨੂੰ ਜੁਆਇਨ ਕੀਤਾ ਹੋਇਆ, ਸਬਸਕ੍ਰਾਈਬ ਕੀਤਾ ਹੋਇਆ ਵਾ। ਤੇ ਅੱਜ ਆਪਾਂ ਸਟਾਰਟ ਕਰਦੇ ਹਾਂ ਬਲੌਗ। ਫੇਰ ਡੇਲੀ ਰੂਟੀਨ ਉਹੀ, ਘਰੇ ਮਿਸਤਰੀ ਲੱਗਾ ਤੇ ਕੀ ਕੰਮ ਕਾਰ ਚੱਲਦਾ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਸਵੇਰ ਸਵੇਰ ਦਾ ਟਾਈਮ ਹੈ, ਅੱਠ ਸਾਢੇ ਅੱਠ ਹੋਣ ਵਾਲੇ ਆ ਤੇ ਮੈਨੂੰ ਫੋਨ ਕਾਲ ਆ ਗਈ ਸੀ ਵਿੱਚ, ਮੈਂ ਤਾਂ ਫੋਨ ਕੱਟਤਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਖਲਾਰੇ ਬੇ ਬਰਕਰਾਰ ਆ ਉਵੇਂ ਹੀ। ਤੇ ਆਪਾਂ ਕੱਲ ਦੋ ਵਾਰਾਂ ਮੋਟਰ ਜਾ ਕੇ, ਪਤਾ ਨਹੀਂ ਮੋਟਰ ਨੂੰ ਕੀ ਹੋ ਗਿਆ, ਚੱਲਦੀ ਕੱਢੀ ਸੀ ਮੋਟਰ ਤੇ ਇਹ ਚੱਲੀ ਨਹੀਂ। ਦੋ ਵਾਰ ਅੱਗੇ ਮੰਡੀ ਲੈ ਗਏ, ਹੁਣ ਫੇਰ ਰੱਖ ਕੇ ਆਂਦੀ ਆ। ਉਹਦੇ ਬੁੱਛ ਬੁੱਛਾਂ ਦਾ ਕੰਮ ਪਤਾ ਨਹੀਂ ਕੀ ਕਰਾਉਣਾ। ਤੇ ਆਪਾਂ ਇਹਦੇ ਪਾਈਪ ਵਗੈਰਾ ਉੱਥੋਂ ਇੱਧਰ ਨੂੰ ਕੰਧ ਦੇ ਨਾਲ ਦੱਬ ਤੇ ਕੁਝ ਇੱਧਰ ਨੂੰ ਦੱਬ ਕੇ ਐਂ ਲਿਆ ਕੇ ਇੱਥੇ ਆਪਣਾ ਤਾਂ ਜਾਂਦਾ ਉੱਪਰ ਟੈਂਕੀ ਨੂੰ ਪਾਣੀ ਉੱਧਰ ਨੂੰ ਛੱਡਿਆ ਵਾ ਜੀ। ਇਹ ਸਾਰੇ ਕੰਧ ਦੇ ਨਾਲ ਨਾਲ ਕਰਤੇ, ਇੱਥੋਂ ਤੱਕ ਆਪਾਂ ਦੱਬਤਾ ਪਾਈਪ। ਤੇ ਹੁਣ ਇੱਧਰਲੇ ਪਾਸੇ ਆਪਾਂ ਬਣਾਉਣਾ ਇੱਕ ਐਕਸਟਰਾ ਟੋਇਲਟ, ਬਾਥਰੂਮ, ਕੁਛ ਵੀ, ਜਾਣੀ ਕਿ ਟੋਇਲਟ ਤਾਂ ਬਣੂ ਬਣੂਗੀ। ਤੇ ਕਿਉਂਕਿ ਔਖਾ ਜੀ ਜੇ ਇੱਧਰਲੇ ਬਾ ਇੱਧਰਲੇ ਵਿਹੜੇ 'ਚ ਬੈਠੇ ਤਾਂ ਆਪਾਂ ਨੂੰ ਦੂਜੇ ਪਾਸੇ ਜਾਣਾ ਔਖਾ ਜਾਂ ਅੰਦਰ ਜਾਣਾ ਔਖਾ ਹੈ ਨਾ। ਉੱਧਰਲੇ ਵਿਹੜੇ 'ਚ ਤਾਂ ਆਪਣੇ ਬਣਿਆ ਹੀ ਬਣਿਆ ਬਾਥਰੂਮ, ਤੇ ਤਾਂ ਕਰਕੇ ਇੱਥੇ ਇਹਦਾ ਗਾਇਬ ਹੈਗਾ ਹੀ ਹੈਗਾ ਤੇ ਪੈਪ ਹੀ ਪਾਉਣਾ ਤੇ ਛੱਤ ਤੋਂ ਉੱਪਰ ਆ ਜਾਣੀ, ਕਿਉਂਕਿ ਆਪਾਂ ਸ਼ੈੱਡ ਪਾਉਣਾ ਇੱਥੇ। ਤੇ ਤੁਹਾਨੂੰ ਨਿਊ ਅਪਡੇਟ ਦਿੰਦੇ ਰਵਾਂਗੇ, ਡੇਲੀ ਰੂਟੀਨ ਦੇ ਆਪਾਂ ਬਲੌਗ ਪਾਇਆ ਕਰਾਂਗੇ, ਤੁਸੀਂ ਬਣੇ ਰਿਹਾ ਕਰੋ ਮੇਰੀ ਬਲੌਗ ਦੇ ਨਾਲ, ਜ਼ਰੂਰ ਫੁੱਲ ਵਾਚ ਕਰਿਆ ਕਰੋ। ਤੇ ਮੋਟਰ ਦਾ ਪੈਪ ਇੱਥੇ ਲਿਆ ਕੇ ਕੱਢਤਾ ਜੀ, ਇੱਕ ਗੇਟ ਵੱਲ ਲਾਤਾ। ਇੱਥੇ ਟੈਂਕੀ ਰੱਖਾਂਗੇ ਨਾਲੇ ਆਪਾਂ, ਤੇ ਨਾਲੇ ਆਪਾਂ ਖੇਲ ਬਣਾਵਾਂਗੇ। ਖੇਲ, ਚਵੱਚਾ, ਡਿੱਗੀ, ਤੁਸੀਂ ਕੀ ਕਹੋਗੇ, ਹਰ ਇੱਕ ਏਰੀਏ ਦੀ ਆਪੋ ਆਪਣੀ ਬੋਲੀ ਹੁੰਦੀ ਹੈ ਜੀ। ਤੇ ਇੱਧਰ ਨਾਲ ਆਪਣੇ ਵਾਟਰ ਬਾਕਸ ਦੀ ਟੂਟੀ ਵੀ ਲੱਗੀ ਹੈ, ਤੇ ਜ਼ਿਆਦਾਤਰ ਤਾਂ ਵੀ ਸੁਬਾਹ ਸ਼ਾਮ ਨੂੰ ਆਉਂਦੀ ਹੈ ਟੂਟੀ, ਕਈ ਵਾਰ ਤਾਂ ਸੁਬਾਹ ਹੀ ਆਉਂਦੀ ਹੈ, ਸ਼ਾਮ ਨੂੰ ਨਹੀਂ ਆਉਂਦੀ। ਤੇ ਇੱਧਰ ਆਪਾਂ ਇਹ ਗੇਟ ਵੱਲ ਲਿਆਂਦਾ, ਇੱਕ ਤਾਂ ਟੈਂਕੀ ਭਰਨ ਵਾਸਤੇ, ਦੂਜਾ ਵੀ ਇੱਧਰ ਆਪਣੇ ਜਿਹੜੇ ਪੱਠੇ ਆ ਮੂਹਰੇ, ਉਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ, ਤਾਂ ਇੱਧਰਲੇ ਪਾਸੇ ਇਹ ਗੇਟ ਵੱਲ ਲੈ ਆਂਦਾ। ਪਾਣੀ ਦਾ ਪ੍ਰਬੰਧ ਇੱਧਰਲੇ ਪਾਸੇ ਕਰਤਾ। ਕਈ ਵਾਰ ਟੂਟੀ ਵੀ ਨਾ ਆਵੇ ਤਾਂ ਫਿਰ ਪਾਣੀ ਦਾ ਔਖਾ ਹੋ ਜਾਂਦਾ, ਵੀ ਮੋਟਰ ਤਾਂ ਜਦੋਂ ਮਰਜ਼ੀ ਛੱਡੋ ਤੇ ਭਰ ਲਓ ਟੈਂਕੀ। ਤੇ ਚਾਰ ਦਿਨ ਹੋ ਗਏ ਆ ਜੀ ਆਪਣੀ ਮੋਟਰ ਦਾ ਕੰਮ ਇਦਾਂ ਹੀ ਚੱਲਦਾ, ਟੈਂਕੀ 'ਚੋਂ ਪਾਣੀ ਹਿਸਾਬ ਨਾਲ ਵਰਤੀਦਾ ਵਾ। ਵੇਖੋ ਅੱਜ ਮੁੱਕਦਾ ਕਿ ਅੱਜ ਮੋਟਰ ਸ਼ਾਇਦ ਪੈ ਜੂਗੀ, ਲਿਆ ਕੇ ਪਾ ਲਾਂਗੇ ਮੋਟਰ ਆਪਾਂ। ਤੇ ਫੋਨ ਕਾਲ ਆ ਗਈ ਜੀ, ਮੈਂ ਥੋੜੀ ਦੇਰ ਬਾਅਦ ਗੱਲ ਕਰਦੀ।
ਮਿਸਤਰੀ ਆਉਣ ਵਾਲੇ ਤੇ ਆਪਾਂ ਬਣਾਉਣੇ ਆ ਚਾਹ, ਤੇ ਉਦੋਂ ਪਹਿਲਾਂ ਤੁਹਾਨੂੰ ਇੱਧਰ ਦਾ ਰਾਉਂਡ ਲਵਾ ਦਾਂ। ਧੁੱਪ ਨਿਕਲ ਆਈ ਹੈ ਤੇ ਹਜੇ ਇੱਧਰ ਵਿਹੜੇ 'ਚ ਆਈ, ਜਦੋਂ ਉਦੋਂ ਆਪਾਂ ਪਸ਼ੂ ਬਾਹਰ ਕੱਢਾਂਗੇ। ਗੋਹਾ ਚੱਕਤਾ ਮੈਡਮ ਨੇ ਤੇ ਪਸ਼ੂ ਕੀ ਕਰ ਰਹੇ ਆ, ਇਹ ਖੜੀਆਂ। ਤੇ ਲਾਈਟ ਬੰਦ ਕਰ ਦਈਏ ਆਪਾਂ। ਇੱਧਰ ਵੀ ਬੈਠੀਆਂ ਇਹ ਮੱਝਾਂ, ਪੱਠੇ ਡੱਕੇ ਇਹਨਾਂ ਨੇ ਖਾ ਲਏ ਆ, ਗਾਲਾਂ ਕਰ ਰਹੀਆਂ। ਧਾਰਾਂ ਆਪਾਂ ਕੱਢ ਲਈਆਂ ਵਾ। ਤੇ ਇੱਕ ਤੁਹਾਨੂੰ ਦੱਸਾਂ ਇੱਧਰ ਵੀ ਆਪਣਾ ਦਾਰੇ ਦਾਰਾ ਵਿਚਾਰਾ ਮਰ ਗਿਆ, ਵੀਕਨੈਸ ਸੀਗੀ ਵਿਚਾਰੇ ਨੂੰ, ਉਹਨੇ ਧੌਣ ਨੂੰ ਹੀ ਪਤਾ ਨਹੀਂ ਕੀ ਹੋ ਗਿਆ। ਤੇ ਸੁਲਤਾਨ ਤਾਂ ਹਜੇ ਤੰਦਰੁਸਤ ਹੈ, ਠੀਕ ਹੈ। ਕਿਵੇਂ ਸੁਲਤਾਨ? ਉਹ ਸੁਲਤਾਨ, ਹੈਲੋ ਸੁਲਤਾਨ। ਇਹ ਦਿਨੇ ਖੁੱਲ੍ਹਾ ਛੱਡ ਦਈਦਾ, ਰਾਤ ਨੂੰ ਬੰਨ੍ਹ ਦਈਦਾ। ਅੱਜ ਸੁਬਾਹ ਖੁੱਲ੍ਹਾ ਨਹੀਂ ਛੱਡਿਆ। ਇਹ ਹਰ ਇੱਕ ਨਾਲ ਚਾਰਾਂ ਮੱਝਾਂ ਨਾਲ ਹੀ ਦਾਣਾ ਖਾ ਲੈਂਦਾ। ਅੱਜ ਇਹਨੂੰ ਇੱਥੇ ਹੀ ਪਾਤਾ ਦਾਣਾ, ਇਹ ਸੁਸਤ ਖੜਾ ਹੁਣ ਵੀ ਮੈਨੂੰ ਛੱਡਿਆ ਨਹੀਂ। ਠੀਕ ਹੈ ਜੀ, ਤੇ ਬਣੇ ਰਹੋ ਬਲੌਗ ਦੇ ਉੱਪਰ ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਥੋੜ੍ਹੀ ਦੇਰ ਬਾਅਦ ਗੱਲ। ਤੇ ਚਾਹ ਬਣਾ ਲਗੇ ਵੀ ਮਿਸਤਰੀ ਆਉਣ ਵਾਲੇ ਆ ਤੇ ਉਹਨੇ ਵੀ ਜਾਣਾ ਆਪਣੀ ਮੈਡਮ ਨੇ ਕਿਤੇ ਲਾਮ ਨੂੰ, ਉਹ ਮੈਨੂੰ ਉਡੀਕਦੀ ਆ। ਤੇ ਆਪਾਂ ਕਰਦੇ ਆ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲਬਾਤ। ਲਓ ਜੀ, ਸਾਢੇ ਨੌ ਹੋਣ ਵਾਲੇ ਆ ਤੇ ਆਪਾਂ ਬਣਾ ਲਗੇ ਸਬਜ਼ੀ। ਸਬਜ਼ੀ ਵਾਸਤੇ ਆਪਾਂ ਬੈਂਗਣੀ ਲੈ ਲਏ ਆ, ਟਮਾਟਰ ਕੱਚਾ ਹੀ ਹੈ, ਕਰਦ ਲੈ ਲਗੇ, ਆਲੂ ਚੱਕਦੇ ਆ, ਗੰਢੇ ਚੱਕਦੇ ਆ। ਤੇ ਉੱਥੇ ਧੁੱਪ ਨਿਕਲੀ ਹੈ, ਧੁੱਪੇ ਬਹਿ ਕੇ ਆਪਾਂ ਸਬਜ਼ੀ ਕੱਟ ਲਗੇ। ਇਹਦਾ ਬਣਾਵਾਂਗੇ ਭੁੜਥਾ। daily routine ਵਾਲੇ ਕੰਮ ਕੰਮ ਚੱਲਦਾ। ਮਿਸਤਰੀ ਆਏ ਹੋਏ ਆ ਤੇ ਆਪਾਂ ਰੋਟੀ ਪਾਣੀ ਤਿਆਰ ਕਰ ਲਗੇ। ਕੱਚੀ ਬਟਾਈ ਦੇ ਆਲੂ ਸੀਗੇ ਜੀ, ਵਿੱਚੇ ਕਾਲੇ ਹੋ ਗਏ, ਵਿੱਚੇ ਹਰੇ ਹੋ ਗਏ, ਵਿੱਚੇ ਨੀਲੇ ਹੋ ਗਏ। ਤੇ ਆਪਾਂ ਹੁਣ ਇਹਨਾਂ ਨੂੰ ਬਣਾਵਾਂਗੇ ਭੁੜਥਾ, ਆਲੂ ਮਿਕਸ ਕਰਕੇ ਪਾ ਕੇ। ਤੇ ਸਬਜ਼ੀ ਲੱਗੇ ਆਪਾਂ ਕੱਟਣ ਤੇ ਲੈਵਲ ਕੱਢ ਰਹੇ ਆ ਮਿਸਤਰੀ ਸਾਹਿਬ। ਠੀਕ ਹੈ ਜੀ। ਲਓ ਜੀ, ਆਪਾਂ ਇਹਨੂੰ ਕੱਟ ਲਿਆ। ਮੈਨੂੰ ਇਹ ਸੀਗਾ ਵੀ ਵਿੱਚ ਸੁੰਡ ਨਾ ਹੋਣ ਤੇ ਵਧੀਆ ਵਿੱਚੋਂ ਸਾਫ਼ ਨਿਕਲਿਆ। ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟ ਲਗੇ। ਲਓ ਜੀ, ਆਪਣੀ daily routine ਦੇ ਕੰਮ। ਆਪਾਂ ਸਬਜ਼ੀ ਦੂਜੇ ਚੀਰ ਕੇ ਅੰਦਰ ਰੱਖਤੀ ਤੇ ਆਲੂ ਕੱਟ ਲਏ। ਹੁਣ ਆਪਾਂ ਬਣਾ ਲਗੇ ਸਬਜ਼ੀ। ਲੈ ਚੱਲਦੇ ਹਾਂ ਤੁਹਾਨੂੰ ਰਸੋਈ ਦੇ ਵਿੱਚ ਤੇ ਤੁਸੀਂ ਨਾਲ ਮੇਰੀ ਹੈਲਪ ਕਰਾਓ daily routine ਦੇ ਕੰਮਾਂ ਵਿੱਚ।
ਲਓ ਜੀ, ਆਲੂ ਆਪਾਂ ਪਾਤੇ ਵਿੱਚ, ਕਿਉਂਕਿ ਆਲੂ ਪਹਿਲਾਂ ਭੁੰਨਾਂਗੇ, ਥੋੜ੍ਹੇ ਜਿਹੇ ਹਾਰਡ ਹੁੰਦੇ ਆ, ਸਖਤ ਹੁੰਦੇ ਆ। ਤੇ ਇੱਧਰ ਆਪਾਂ ਰਾਤ ਬਣਾਈ ਸੀ ਗੋਭੀ ਦੀ ਸਬਜ਼ੀ, ਉਹ ਵੀ ਆਪਣੀ ਪਈ ਹੈ ਵੈਸੇ, ਪਰ ਇਹ ਥੋੜ੍ਹੀ ਹੈ ਤੇ ਹੁਣ ਆਪਾਂ ਇਹ ਬਣਾਵਾਂਗੇ। ਲਓ ਜੀ, ਸਵੇਰ ਸਵੇਰ ਦੇ ਬਹੁਤ ਸਾਰੇ ਕੰਮ ਜੁੜੇ ਆ। ਰੋਟੀਆਂ ਨੂੰ ਦਸ ਵੱਜ ਜਾਣੇ ਆ ਮੈਨੂੰ, ਤੇ ਆਪਾਂ ਘਿਓ ਕੱਢ ਲਗੇ, ਘਿਓ ਕੱਢਣ ਵਾਲਾ ਹਜੇ, ਤੇ ਘਿਓ ਕੱਢ ਕੇ ਆਟਾ ਗੁੰਨ ਕੇ ਤੇ ਦਾਲ ਸਬਜ਼ੀ ਬਣਦੇ ਬਣਦੇ ਤੇ ਆਪਾਂ ਆਟਾ ਗੁੰਨ ਲਗੇ। ਤੇ ਬਣੇ ਰਹੋ ਤੁਸੀਂ ਬਲੌਗ ਦੇ ਉੱਤੇ, ਫੁੱਲ ਵਾਚ ਕਰ ਲਿਓ ਪਲੀਜ਼। ਤੇ ਇਹ ਹੁੰਦੇ ਆਪਣੀ ਡੇਲੀ ਰੂਟੀਨ ਦੇ ਕੰਮ, ਆਪਾਂ ਡੇਲੀ ਬਲੌਗ ਤੁਹਾਨੂੰ ਦਿੰਦੇ ਰਵਾਂਗੇ ਤੇ ਤੁਸੀਂ ਵਾਚ ਕਰਦੇ ਰਹੋ, ਵੇਖਦੇ ਰਹੋ ਤੇ ਸਪੋਰਟ ਕਰਦੇ ਰਹੋ। Thank you ਜੀ ਸਾਰਿਆਂ ਦਾ, ਧੰਨਵਾਦ ਹੈ ਜੀ। ਤੇ ਰਾਤ ਨੂੰ ਆਪਣਾ ਮਿਊਟ ਹੁੰਦਾ ਲਾਈਵ, ਜ਼ਰੂਰ ਵਿਜ਼ਿਟ ਕਰਿਆ ਕਰੋ ਲਾਈਵ ਦੇ ਵਿੱਚ ਵੀ। ਤੇ thank you ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਬਣੇ ਰਹੋ ਬਲੌਗ ਦੇ ਉੱਪਰ ਤੇ ਫੁੱਲ ਵਾਚ ਕਰ ਲਿਓ, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਆਟਾ ਗੁੰਨ ਕੇ ਤੇ ਘਿਓ ਕੱਢ ਲਈਏ, ਕਿਉਂਕਿ ਘਿਓ ਵਾਲੇ ਹੱਥ ਮੁੜ ਕੇ ਆਟੇ ਨੂੰ ਲਾ ਦਾਂਗੇ। ਠੀਕ ਹੈ ਜੀ। ਤੇ ਘਿਓ ਆਪਣਾ ਕੱਢਣ ਵਾਲਾ ਹੈਗਾ, ਤੇ ਸਬਜ਼ੀ ਆਪਾਂ ਧਰਤੀ ਤੇ ਆਟਾ ਗੁੰਨ ਕੇ ਰੋਟੀ ਲਾ ਦਈਏ ਤੇ ਨਾਲ ਦੀ ਨਾਲ ਚਾਹ ਬਣਾ ਕੇ ਆਪਾਂ ਵਿਹਲੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਆਪਣੇ ਮਿਸਤਰੀ ਲੱਗਾ। Thank you for watching ਜੀ।